ਦੁਨੀਆ ਦੇ ਲੋਕੋ ਪੂਜੋ ਉਹਨਾਂ ਨੇਕ ਇਨਸਾਨਾਂ ਨੂੰ, ਦੇਸ਼ ਦੀ ਖਾਤਰ ਬਾਹਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ। ਉਹ ਦੁਨੀਆ ਦੇ ਲੋਕੋ ਪੂਜੋ ਉਹਨਾਂ ਨੇਕ ਇਨਸਾਨਾਂ ਨੂੰ, ਦੇਸ਼ ਦੀ ਖਾਤਰ ਬਾਹਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ।
ਲਓ ਸਾਡੇ ਰਕੇਸ਼ ਦੇ ਰੇਡ ਦੇ ਉੱਤੇ ਦੋ ਸੌ ਰੁਪਏ ਜੇ ਰਕੇਸ਼ ਨੰਬਰ ਲਿਆ ਨਹੀਂ ਜਾਫੀ ਦਾ। ਰਕੇਸ਼ ਦੀਆਂ ਤਿੰਨ ਰੇਡਾਂ, ਬਹਾਦਰ ਸਿੰਘ ਜੀ ਸਿਰ ਕੱਪੜਾ ਉਹਨਾਂ ਵੱਲੋਂ ਗਿਆਰਾਂ ਸੌ ਦੀਆਂ ਤਿੰਨ ਰੇਡਾਂ ਪੈਣਗੀਆਂ। ਪਹਿਲੀ ਰੇਡ ਬਾਪੁਰੀਆ ਰਕੇਸ਼ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਕੌਣ ਬੱਲੇ ਬੱਲੇ ਕਰਾਵੇਗਾ? ਉੱਬਾਵਾਲ ਪਿੰਡ ਦਾ ਤਰਨੀ ਕੰਨੀ ਦੇ ਉੱਤੇ ਲੱਗਿਆ ਹੋਇਆ ਮਲਕੀਤ ਸਿੰਘ ਨੇ ਬਹੁਤ ਚੋਟੀ ਦੀ KABADDI ਖੇਡੀ ਆ। ਫਿਰ ਗੱਲਾਂ ਢੀਂਡਸੇ ਵਰਗੇ ਸ਼ੀਰੇ ਵਰਗੇ ਆਉਂਦੀਆਂ ਹੋਈਆਂ ਨੇ ਗਿਆ। ਆਹ ਹੈ ਅਵਤਾਰ ਸਿੰਘ ਸਲੇਮਗੜ੍ਹ ਪਿੰਡ ਦਾ, ਪਰ ਪੈਂਟ ਰੇਡਰ ਦੇ ਹਿੱਸੇ ਜੁੜਦਾ ਹੋਇਆ। ਅਗਲੀ ਰੇਡ ਪਾਉਣ ਦੇ ਲਈ ਫੁੱਲ ਪਿੰਡਾਂ ਮੋਨਕ ਦਾ ਇਲਾਕਾ, ਵੱਡੇ ਵੀਰੇ ਬਬਲੀ ਆ ਗਿਆ ਖੇਡ ਮੈਦਾਨ ਦੇ ਵਿੱਚ।
ਲਓ ਬਬਲੀ ਆ ਗਿਆ ਫੂਲਦ ਵਾਲਾ। ਸਾਡੇ ਸਾਰੇ ਐਨਆਰਆਈ ਭਰਾਵਾਂ ਦੇ ਵੱਲੋਂ ਮੇਰੇ ਵੀਰੋ ਰਕੇਸ਼ ਬੋਪੁਰ ਦੀਆਂ ਤਿੰਨ ਰੇਡਾਂ ਜਿਹੜੀਆਂ ਦੋ ਹਜ਼ਾਰ ਦੀਆਂ ਪੈਣਗੀਆਂ। ਪਹਿਲੀ ਸਫਰ ਪੈ ਗਈ ਹੈ, ਬਬਲੀ ਆ ਗਿਆ, ਚਿਰਾਗਦੀਨ ਤਿਆਰ ਹੈ, ਸੋਨੂ ਤਿਆਰ ਹੈ ਰਾਜਪੁਰੇ ਵਾਲਾ ਹੈ। ਹੁਣ ਚੌਂਦੀ KABADDI ਚੈਨ ਵਿੱਚੋਂ ਕੌਣ ਲਾਊਗਾ ਜੱਫਾ? ਆ ਜਾਫੀ ਵੀ ਖਤਰਨਾਕ ਹੈ, ਜਦੋਂ ਵੀ ਜੱਫਾ ਲਾਉਂਦਾ ਹੈ ਪੱਕੇ ਪੈਰੀ ਲਾਉਂਦਾ ਹੈ। ਪੰਡਾਲ ਦੋਨੇ ਦਾ ਕਹਿੰਦੇ ਸੁੱਖਾ, ਜਦੋਂ ਜੱਫਾ ਲਾਉਂਦਾ ਹੈ ਚੀਤੇ ਵਰਗੀ ਝਪਟ ਮਾਰਦਾ ਹੈ। ਬਾਗਿਆਂ ਦਾ ਮੰਗੀ ਜਦੋਂ ਜੱਫਾ ਲਾਉਂਦਾ ਹੈ ਉਹ ਟੁੱਟ ਕੇ ਲੱਗਦਾ ਹੈ। ਜਲਾਲਪੁਰੀਆ ਜਦੋਂ ਜੱਫਾ ਲਾਉਂਦਾ ਉਹ ਟੁੱਟ ਕੇ ਲੱਗਦਾ ਹੈ। ਦੋਗਾ ਦਾ ਖੁਸ਼ੀ ਜਦੋਂ ਜੱਫਾ ਲਾਉਂਦਾ ਉਹ ਟੁੱਟ ਕੇ ਲੱਗਦਾ ਹੈ। ਚਿੱਟੀ ਵਾਲਾ ਜੱਗਾ ਜਦੋਂ ਜੱਫਾ ਲਾਉਂਦਾ ਹੈ ਉਹ ਟੁੱਟ ਕੇ ਲੱਗਦਾ ਹੈ। ਸ਼ੀਲੂ ਜਦੋਂ ਜੱਫਾ ਲਾਉਂਦਾ
ਉਹ ਟੁੱਟ ਕੇ ਲੱਗਦਾ। ਕਹਿੰਦੇ ਹਰਿਆਣੇ ਵਾਲਾ ਛਾਤਰ ਵਾਲਾ ਕਹਿੰਦੇ ਰੇਡ ਪਾਉਣ ਦੇ ਲਈ ਤਿਆਰ ਵਰ ਤਿਆਰ ਹੈ। ਸੈਕੰਡ ਸੈਮੀਫਾਈਨਲ ਦੀਆਂ ਟੀਮਾਂ ਵੀ ਆ ਜਾਣਗੀਆਂ। ਮੇਰੀ ਬੇਨਤੀ ਹੈ ਅਵਸਰ ਦੇ ਉਹਦੀ ਵਿਰੋਧੀ ਟੀਮ ਆ ਉਹ ਵੀ ਖੇਡ ਮੈਦਾਨ ਦੇ ਲਾਗੇ ਲੱਗ ਜਾਵੇਗੀ। ਆਹ ਮੁੰਡਾ ਕਹਿੰਦੇ ਕਪਲ ਉੱਡ ਜੋ ਉੱਡ ਜੋ ਕਰਦਾ ਹੋਇਆ, ਬੱਲੇ ਬੱਲੇ ਕਰਵਾਉਂਦਾ ਹੋਇਆ।
ਆ ਸਰਪੰਚ ਸਾਹਿਬ ਕਹਿੰਦੇ ਜਸ਼ਨ ਸਿੰਘ ਵੀਰ ਕੇਸ਼ ਦੀਆਂ ਤਿੰਨ ਰੇਡਾਂ ਇਕੱਤੀ ਸੌ ਦੀਆਂ ਪੈਣਗੀਆਂ।
ਇੱਕ ਪੈ ਗਈ ਅਤੇ ਦੋ ਬਾਕੀ ਨੇ, ਕਹਿੰਦੇ ਇੱਕ ਪੈ ਗਈ ਅਤੇ ਦੋ ਬਾਕੀ ਨੇ। ਰੇਡਾਂ ਕਹਿੰਦੇ ਪੈਂਤੀ ਸੌ ਦੀਆਂ ਕਰਦੇ ਸਰਪੰਚਾ, ਚਾਰ ਸੌ ਸਰਪੰਚ ਵੱਲੋਂ ਪਾ ਦੇ ਮਿਲਿਆ ਪੈਂਤੀ ਸੌ, ਚਾਰ ਸੌ ਸਰਪੰਚ ਵੱਲੋਂ ਪੈਂਤੀ ਸੌ ਦੀਆਂ ਕਰਦੇ ਕਰਾਂ। ਤਿੰਨ ਰੇਡਾਂ ਕਹਿੰਦੇ ਦੋ ਹਜ਼ਾਰ ਐਨਆਰਆਈਆਂ ਵੱਲੋਂ, ਗਿਆਰਾਂ ਸੌ ਬਹਾਦਰ ਵੀਰ ਵੱਲੋਂ ਤੇ ਪੰਜ ਸੌ ਸਰਪੰਚ ਸਾਹਿਬ ਵੱਲੋਂ। ਆਓ ਚਿਰਾਗ ਦੀ ਨਾ ਅੱਲਾਹੂ ਦਾ ਆਵਾਜ਼ ਆਇਆ ਵੇ ਕੁੱਲੀ ਨਹੀਂ ਫਕੀਰ ਦੀ ਵਿੱਚੋਂ। ਆ ਕਹਿੰਦੇ ਦੂਜੀ ਪੈ ਗਈ।
ਆ ਮੁੰਡਾ ਅੱਜ ਕੱਲ ਸੰਧੂਆ ਬਾਰੀ ਚਰਚਾ ਵਿੱਚ ਆਇਆ ਹੋਇਆ ਰਕੇਸ਼ ਬੋਪੁਰੀਆ, ਅੱਜ ਕੱਲ ਮੇਲੇ ਬਣਾਉਂਦਾ ਹੈ। ਇਹ ਲੋਕਾਂ ਦੇ ਦਿਲਾਂ ਤੇ ਰਾਜ ਕਰਨ ਵਾਲਾ KABADDI ਖਿਡਾਰੀ ਅੱਜ ਕੱਲ ਬੜੀ ਚਰਚਾ ਵਿੱਚ ਰਹਿੰਦਾ ਹੈ। ਰਕੇਸ਼ ਬੋਪੁਰੀਆ ਘੱਟ ਹੀ ਜੱਫਾ ਖਾਂਦਾ ਹੈ, ਰੇਡਾਂ ਪਾਉਣ ਨਾ ਥੱਕਦੇ। ਸੁਲਤਾਨ ਬੁੱਟੰਬਾ ਤੇ ਸ਼ਾਜੀ ਪੱਕੇ ਪੀਰ ਗੁੱਟਦੇ ਜੀ, ਕੀਪਾ ਭੁੰਦੜ ਜਾਣਦਾ ਬਾਜੀ। ਗੱਭਰੂ ਆੜੀ ਖੋਰ ਵਾਲੇ ਰਵੀ ਕੈਦਰਮ ਜੰਗੀ ਆਣੀਆਂ ਤੇ ਪੂਰੀ ਛੰਨਾ ਗੱਭਰੂ ਐਕਟਰਾਂ ਵਰਗੇ ਨੇ। ਜਾਰ ਕੋਟਲੀ ਬੱਬੂ ਪਿੰਡਰ ਤੇ ਬਲ ਆਉਂਦਾ ਮੰਨਾ, ਲਿਖਦਾ ਲੜਤੋਂ ਬਾਲਾ ਬਿੱਲਾ ਜੀ। ਤਾਰੀਫਾਂ ਹੁੰਦੀਆਂ ਝੱਲ ਕੇ ਗਰੀਬੀ ਕਰਕੇ ਤੰਗੀ, ਬੰਦੇ ਪੱਕੀਆਂ ਜ਼ਬਾਨਾਂ ਦੇ ਦੁੱਲਾ ਪਾਲਾ ਖੁਸ਼ੀ ਤੇ ਮੰਗੀ, ਬੰਦੇ ਪੱਕੀਆਂ ਜ਼ਬਾਨਾਂ ਦੇ। ਪਰ ਇਹਦੀ ਸਾਈਡ ਇਹ ਆ ਬਬਲੀ ਫੁੱਲਦ ਵਾਲਾ ਹੈ। ਅੰਕ।
ਟੀਮ ਦੇ ਖਾਤੇ ਜੋੜ ਗਿਆ ਹੈ। ਗੱਲ ਹੁੰਦੀ ਹੈ ਮੂਨਕ ਪਿੰਡ ਦੀ, ਗੱਲ ਹੁੰਦੀ ਸਮਸਪੁਰ ਪਿੰਡ ਦੀ, ਗੱਲ ਹੁੰਦੀ ਕਹਿੰਦੇ ਘਨੌਰ ਪਿੰਡ ਦੀ, ਗੱਲ ਹੁੰਦੀ ਮਟੋਡੇ ਪਿੰਡ ਦੀ, ਗੱਲ ਹੁੰਦੀ ਹੈ ਵੀ ਮੁੰਡੇ ਦਿਲ ਵੱਟੇ ਦਿਲ ਨਹੀਂ ਵਟਾਉਂਦੇ ਸ਼ਹਿਰ ਪਟਿਆਲੇ ਦੇ।
ਸ਼ਹਿਰ ਪਟਿਆਲੇ ਦੇ। ਕਰਮਾ ਬੜਲਾ ਜੀ ਪੰਜ ਸੌ ਉਹਨਾਂ ਦਾ ਪਾਤਾ। ਇੱਕ ਰੇਡ ਰਹਿ ਗਈ ਰਕੇਸ਼ ਦੇ, ਉਹ ਚਾਰ ਹਜ਼ਾਰ ਦੀ ਪੈਣੀ ਆ ਕਦੇ। ਦੂਜੇ ਸੈਮੀ ਫਾਈਨਲ ਦੀਆਂ ਟੀਮਾਂ ਤਿਆਰ ਰੇਡ, ਉਸ ਤੋਂ ਬਾਅਦ ਸੱਤਰ ਦਾ ਫਾਈਨਲ ਚਾਂਦਪੁਰਾ ਤੇ ਅਣਦਾਣਾ, ਉਹ ਵੀ ਟੀਮਾਂ ਤਿਆਰ ਬਰ ਤਿਆਰ ਰਹਿਣਗੀਆਂ। ਇੱਕ ਰਹਿ ਗਈ ਚਾਰ ਹਜ਼ਾਰ ਦੀ ਪੈਣੀ ਆ, ਆਹ ਪੰਜ ਸੌ ਕਦੇ ਕਰਮਾ ਜੀ ਸਾਡੇ ਉਹਨਾਂ ਵੱਲੋਂ ਪੈ ਗਿਆ।
ਹੁਣ ਚਾਰ ਹਜ਼ਾਰ ਤੋਂ ਜਸ਼ਨ ਕਹਿ ਰਿਹਾ ਵੀ ਸੌ ਐਡਜਸਟ ਕਰ ਲਿਓ, ਇਕਤਾਲੀ ਸੌ ਸ਼ਗਨਾਂ ਵਾਲਾ ਹੀ ਕਰ ਦਿਓ ਬਾਈ। ਇਕਤਾਲੀ ਸੌ ਕਹਿੰਦੇ ਸ਼ਗਨਾਂ ਵਾਲੀ ਗੱਲ ਹੋਊਗੀ। ਆਹ ਮੁੰਡਾ ਬੜਾ ਤੇਜ਼ ਹੈ। ਲੈ ਵੀ ਚਿਰਾਗ ਦੀ ਨਾ ਇਹਦਾ ਕਰਖਾ ਕਰੰਟ ਚੈੱਕ ਵੀ ਕਿੰਨਾ ਕੁ ਤੇਜ਼ ਹੈ, ਕਿੰਨਾ ਕੁ ਤੇਜ਼ ਹੈ, ਕਿੰਨਾ ਕੁ ਤੇਜ਼ ਹੈ। ਇੱਕ ਪਾਸੇ ਆਓ ਆਓ ਜਾਂਦਾ ਹੈ ਮੁੰਡਾ, ਬਾਹਲਾ ਹੀ ਤੇਜ਼ ਹੈ।
ਆਓ ਭਾਦਸੋਂ ਵਾਲਾ ਆ ਇਕਤਾਲੀ ਸੌ ਦੀ ਕਹਿੰਦੇ ਪੈਣ ਜਾ ਰਹੀ ਹੈ ਰੇਡ ਖੇਡ ਮੈਦਾਨ ਦੇ ਵਿੱਚ, ਵਧਿਆ ਹੋਇਆ ਪੈਂਦੀ ਹੋਈ ਰੇਡ ਖੇਡ ਮੈਦਾਨ ਦੇ ਵਿੱਚ। ਇੱਧਰ ਕਬੱਡੀ ਕਬੱਡੀ, ਉਧਰ ਕਹਿੰਦੇ ਬਿੱਟੂ ਤਿਆਰ ਹੈ, ਉਤਾਰ ਤਿਆਰ ਹੈ ਨੌਜਵਾਨਾਂ ਨਾਲ, ਕਹਿੰਦੇ ਉੱਪਾਵਾਲ ਪਿੰਡ ਦਾ ਮੁੰਡਾ, ਪਰ ਕਹਿੰਦੇ ਇਕਤਾਲੀ ਸੌ ਦੀਆਂ ਸਫਲ ਪਾ ਗਿਆ। ਸ਼ਹਿਰੀਆ ਫੜਾ ਦੇ ਕਰਾਂ ਆ ਗਿਆਰਾਂ ਸੌ ਇੱਧਰ ਬਹਾਦਰ ਵੀਰੇ ਵੱਲੋਂ ਫੜ ਲਾ ਕਰਾਂ ਸਿਰ ਕਪੜਾ ਸਾਹਿਬ ਫੁੱਲ ਦਾ ਬਬਲੀ ਕਹਿੰਦੇ ਰੇਡ ਪਾਉਂਦਾ। ਮੋਨਕ ਵਾਲੇ ਕਹਿੰਦੇ ਬੂੰਦੀ ਨੇ ਟੀਮ ਤਿਆਰ ਕਰੀ ਆ, ਇਹ ਸਾਲ ਕਹਿੰਦੇ ਤਕੜਾ ਪ੍ਰਦਰਸ਼ਨ ਕਰਦੀ ਆ ਰਹੀ ਆ ਸਲੇਮਗੜ੍ਹ ਪਿੰਡ ਦੀ ਟੀਮ। ਆਓ ਕਹਿੰਦੇ ਖੇਡ ਮੈਦਾਨ ਦੇ ਵਿੱਚ ਰੇਡ ਪੈਂਦੀ ਆ ਚਿਰਾਗ ਦੀ ਨਾ। ਆਓ ਬੱਲੇ ਸਵਾਦ ਸਾਡੀ ਖੇਡ ਕਬੱਡੀ ਦਾ, ਮੁੰਡਾ ਬੱਲੇ ਬੱਲੇ ਕਰਵਾਉਂਦਾ ਹੋਇਆ। ਹਰਮੇਸ਼ ਰੋਡੇ ਦੀ ਟੀਮ ਖੇਡ ਰਹੀ ਆ। ਆਓ ਕਹਿੰਦੇ ਤਾਜਲਪੁਰੀ
ਬਾਲਾ ਭੈੜਾ ਬਾਲਾ ਭੈੜਾ। ਅੱਲਾਹੂ ਦਾ ਆਵਾਜ਼ਾ ਆਵੇ ਨੀ ਕੁੱਲੀ ਨੀ ਫਕੀਰ ਦੀ ਵਿੱਚੋਂ, ਅੱਲਾਹੂ ਦਾ ਆਵਾਜ਼ਾ ਆਵੇ ਕੁੱਲੀ ਨੀ ਫਕੀਰ ਦੀ ਵਿੱਚੋਂ। ਇਹ ਆ ਚਿਰਾਗ ਦੀ ਨਾ ਮਈਆਂ ਵਾਲੇ ਪਿੰਡ ਦਾ, ਜਿਹੜੇ ਪਿੰਡ ਦੇ ਰਾਜੇ ਐ ਸਭ ਤੋਂ ਵੱਧ ਟਰੱਕ ਚੱਲਦੇ ਐ, ਇਸ ਪਿੰਡ ਦੇ ਸਭ ਤੋਂ ਵੱਧ ਟਰੱਕ ਚੱਲਦੇ ਐ। ਮਈਆਂ ਵਾਲਾ ਪਿੰਡ ਚਿਰਾਗ ਦੀਨ ਨੇ ਬੱਚੇ ਬੱਚੇ ਦੀ ਜ਼ਬਾਨ ਤੇ ਚੜ੍ਹਦਾ ਹੈ। ਲਓ ਪਈ ਹੋ ਰੇਡ ਹੁਣ ਚੌਂੜੇ ਵਿੱਚੋਂ ਇਹਦੀ ਸਾਈਡ।
ਬੱਲੇ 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 ਉੱਪਾ ਵਾਲੀਆ,
ਜੇ ਕੀ ਪਾਉਣ ਸ਼ਰੀਕ ਤੇ ਕੱਤੀ
ਪਾਉਣੀ ਪੈਂਦੀ ਆ,
ਜੇ ਕੋ ਖੰਗ ਬਣਾਉਟੀ ਖੰਗੇ
ਖੰਗ ਹਟਾਉਣੀ ਪੈਂਦੀ ਆ। ਆਓ ਬੱਲੇ ਬੱਲੇ ਕਰਵਾ ਗਿਆ ਮੁੰਡਾ, ਸਿਰੇ ਦੇ ਜਫਾ ਲਾ ਗਿਆ। ਉਧਰ ਬੂਟਾ ਘੜਾਮ ਵੀ ਹੈਗਾ ਸਾਡਾ ਯਾਰ, ਅੱਜ ਦੇ ਮੇਲੇ ਤੋਂ ਦੇ ਤੌਰ ਤੇ ਧੰਨਵਾਦ ਹੈ ਇਸ ਇਲਾਕੇ ਦਾ ਉੱਪਰ ਪਲੇਅਰ।
ਲੈ ਵੀ ਗੌਰਵ ਲਾ ਵੀ ਅੰਦਾਜ਼ਾ ਕਿਹੜਾ ਟੱਕਰੂਗਾ ਹੁਣ, ਕੌਣ ਟੱਕਰੂਗਾ? ਸਾਨਾਂ ਦੀਆਂ ਟੱਕਰਾਂ ਦੀ ਵੇਖਣੀਆਂ ਬਹਿ ਜੋ ਲੋਕੋ ਲਾਈਨ ਛੱਡ ਕੇ। ਆਹ ਰੇਡ ਪੈ ਰਹੀ ਹੈ, ਆਓ ਉੱਡ ਚੱਲਿਆ,
ਆਓ ਉੱਡ ਚੱਲਿਆ।
ਭਾਈ ਆ ਮੁੰਡੇ ਦੀ ਖੇਡ ਕਿੱਦਾਂ ਲੱਗੀ, ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ। ਬਾਈ ਕਹਿੰਦਾ ਬਾਹਲਾ ਹੀ ਤੇਜ਼ ਹੈ, ਕੱਦ ਹੀ ਛੋਟਾ ਹੈ ਪਰ ਹੱਦ ਕਰਨ ਵਾਲੀਆਂ ਕੌਡੀਆਂ ਪਾਉਂਦਾ ਹੈ। ਰੇਡ ਪੈ ਚੁੱਕੀ ਹੈ। ਲੈ ਵੀ ਜਸ਼ਨ ਕਰੀ ਗੱਲ।
ਪਾਰਸਦੀਪ ਕੈਨੇਡਾ ਵੱਲੋਂ ਕਪਲ ਛਾਤਰ ਦੀਆਂ ਦੋ ਰੇਡਾਂ ਕਹਿੰਦੇ ਇੱਕ ਹਜ਼ਾਰ ਦੀਆਂ ਪੈਣਗੀਆਂ। ਸਾਡਾ ਪਾਰਸਦੀਪ ਕੈਨੇਡਾ।
ਇਕੱਤੀ ਹਜ਼ਾਰ ਟੂਰਨਾਮੈਂਟ ਦੇ ਵਿੱਚ ਯੋਗਦਾਨ ਹੈ। ਅਵਤਾਰ ਸਿੰਘ ਕਰਦਾ ਕੋਸ਼ਿਸ਼ ਹੈ। ਉਧਰ ਬੱਚੀ ਗੇੜਾ ਲਾ ਰਹੀ ਹੈ ਤੁਹਾਡੇ ਵਿਚਕਾਰ ਐਨ ਕਹਿੰਦੇ ਉਹਦਾ ਵੀ ਜ਼ਰੂਰ ਮਾਣ ਕਰਿਓ ਵੱਧ ਚੜ ਕੇ। ਬੇਨਤੀ ਹੈ ਸਾਰੀਆਂ ਟੀਮਾਂ ਨੂੰ। ਲਓ ਰੇਡ ਕਹਿੰਦੇ ਸਮੇਂ ਨੌਜਵਾਨਾਂ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਅਗਲੀ ਰੇਡ ਬਬਲੀ ਫੁੱਲ ਪਿੰਡ ਵਾਲਾ, ਹੁਣ ਰਾਜਪੁਰੇ ਭੈਣ ਦੀ ਧਰਤੀ ਦਾ ਜ਼ਿਲ੍ਹੇ ਜੀਂਦ ਦਾ ਕਹਿੰਦੇ ਮੁੰਡਾ ਸੋਨੂ ਤਿਆਰ ਬਰ ਤਿਆਰ ਹੈ। ਇਹਨੇ ਨਿਊਜ਼ੀਲੈਂਡ ਵੀ ਤਗੜੇ ਜਫੇ ਲਾਇਆ, ਬੱਲੇ ਬੱਲੇ ਕਰਵਾਈਆ, ਪਰ ਅੱਜ ਤੇ ਕਹਿੰਦੇ ਆਓ ਕਹਿੰਦੇ ਮੁੰਡਾ ਨਾਨਕਲਾ ਪਿੰਡ ਦੇ ਵਿੱਚ ਆਇਆ ਹੋਇਆ ਆਹ ਚਿਰਾਗ
ਵੱਜ ਗਿਆ, ਟੱਚ ਵੱਜ ਗਿਆ, ਬਬਲੀ ਭੱਜ ਗਿਆ। ਇਧਰ ਸਾਡੇ ਭਰਾ ਕਹਿੰਦੇ ਵੀ ਸਾਰੇ ਐਨਆਰਆਈ ਭਰਾਵਾਂ ਦਾ ਧੰਨਵਾਦ ਹੈ। ਦੋ ਲੱਖ ਰੁਪਈਆ ਜੇ ਆਮ ਇਨਸਾਨ ਨੂੰ ਇਕੱਠਾ ਕਰਨਾ ਪੈ ਜੇ ਤੇ ਵਿਵਸਥਾ ਪੈਣ ਵਾਲੀ ਗੱਲ ਹੋ ਜਾਂਦੀ ਹੈ। ਦੋ ਲੱਖ ਰੁਪਈਆ ਸਾਡੇ ਐਨਆਰਆਈ ਭਰਾਵਾਂ ਨੇ ਖਾਸ ਤੌਰ ਤੇ ਭੇਜਿਆ ਹੈ, ਬੜਾ ਧੰਨਵਾਦ ਹੈ। ਹਰਮੇਸ਼ ਰੋਡਾ ਜੀ ਬਲਵੇੜੇ ਦੀ ਧਰਤੀ ਤੇ ਵੀ ਕੱਪ ਕਰਾਉਂਦੇ ਹੈ, ਕਦੀ ਮਲਡੂਰੇ ਦੀ ਧਰਤੀ ਹੈ, ਕਦੀ ਆਸਟ੍ਰੇਲੀਆ ਨੇ ਗੱਲਾਂ ਹੈ, ਪਰ ਮੁੰਡਾ ਇੱਕ ਚਾਰਨੀ ਖੇਡਾ ਰਾਜਧਾਨੀ ਹੈ, ਇੱਕ ਓਬਾ ਵਾਲੀ ਹੈ, ਇਹ ਲਈ ਸਾਡੇ ਛਾਤਰ ਵਾਲਾ ਹੈ, ਧੰਨ ਧੰਨ ਕਰਾ ਗਿਆ ਹੈ। ਕਦੀ ਵਿੱਕੇ ਛਾਤਰ ਦੀਆਂ ਗੱਲਾਂ ਹੈ, ਕਦੀ ਪ੍ਰਵੀਨ ਬੋਪੁਰੀਆ ਹੈ, ਕਦੀ ਰਕੇਸ਼ ਬੋਪੁਰੀਆ ਹੈ, ਕਦੀ ਬੂਟੇ ਅਣਦਾਣੇ ਦੀਆਂ ਗੱਲਾਂ ਹੈ, ਕਦੀ ਹੁਸ਼ਿਆਰਾ ਖੇਡਦਾ, ਕਦੀ ਮੋਨਕਾ ਦਾ ਗੁਲਜ਼ਾਰੀ, ਕਦੀ ਸੁਲਤਾਨ ਕਹਿੰਦੇ ਭਰੇ ਮੇਲੇ ਲੁੱਟਦਾ ਹੈ, ਕਦੀ ਖੁਸ਼ੀ ਮੇਲੇ ਲੁੱਟਦਾ ਹੈ। ਅੱਜ ਆਹ ਮੇਲਾ ਨੈਣ ਕਲਾਂ ਦਾ ਕਿਹੜਾ ਲੁੱਟ ਕੇ ਲੈ ਕੇ ਜਾਊਗਾ?
ਭਾਦਸੋਂ ਵਾਲਾ ਕਹਿੰਦੇ ਵਿਜੇ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਗੌਰਵ ਚੀਮੇ ਦਾ ਉੱਤੇ ਦੇ ਤੌਰ ਤੇ ਧੰਨਵਾਦ ਆ, ਵੱਡੀਆਂ ਟੀਮਾਂ ਉਤਾਰੀਆਂ ਨੇ ਗਿਆ, ਵੱਡੀ ਜ਼ਿੰਮੇਵਾਰੀ ਹੈ। ਹਰੀ ਸ਼ਹਿਰੀ ਨਾਲ ਪਿਆਰ। ਇਹ ਬੱਲੇ ਬੱਲੇ ਬੱਲੇ, ਨੰਬਰ ਰੇਡਰ ਦਾ, ਨੰਬਰ ਰੇਡਰ ਦਾ। ਚਿਰਾਗ ਦੀਨ ਪਹਿਲਾਂ ਟੱਚ ਹੋ ਗਿਆ ਲਾਈਨ ਤੇ। ਅਗਲੀ ਰੇਡ ਕਹਿੰਦੇ ਬਾਪਰੀਆ ਰਕੇਸ਼ ਆ ਗਿਆ, ਯੂਰਪ ਦੇ ਮੇਲੇ ਵੀ ਲੁੱਟਿਆ, ਪੰਜਾਬ ਦੇ ਵਿੱਚ ਵੀ ਕਹਿੰਦੇ ਬੱਲੇ ਬੱਲੇ ਕਰਵਾਉਂਦਾਗਾ। ਬਾਰਾਂ ਤੇ ਤੇਰਾਂ ਤਰੀਕ ਆਓ ਬਾਈ ਸਵਰਨੇ ਹੁਣੀ, ਭਿੰਦਰ ਹੁਣੇ, ਹਰਮੇਸ਼ ਰੋਡਾ ਬਾਈ ਤੇ ਡਕਾਲੇ ਦੇ ਵਿੱਚ
ਏ ਬਾਈ ਆਹ ਮੁੰਡਾ ਕਿੱਦਾਂ ਲੱਗਦਾ ਦੱਸਿਓ ਜਿਹੜਾ ਰੌਲਾ ਜਿਹਾ ਪਾ ਕੇ, ਰਕੇਸ਼ ਬੋਪੁਰੀਆ। ਪਰ ਜਿਹੜਾ ਅੱਜ ਵਿਜੇ ਨੂੰ ਡੱਕੂਗਾ, ਲੈ ਵੀ ਗੌਰਵ, ਮੈਂ ਉਹਨੂੰ ਜਾਫੀ ਮੰਨਦਾ ਜਿਹੜਾ ਅੱਜ ਵਿਜੇ ਨੂੰ ਡੱਕੂਗਾ। ਵਿਜਾ ਵੀ ਅੱਜ ਕਹਿੰਦੇ ਹਨ ਧੰਨ ਧੰਨ ਕਰਾਈ ਜਾਂਦਾ ਹੈ। ਗੱਲਾਂ ਸਮੇਂ ਦੀਆਂ, ਮੁੜਕਾ ਚੋਰ ਹੈ, ਜ਼ੋਰ ਲੱਗ ਰਿਹਾ ਹੈ, ਸਿਰੇ ਦੀ ਕੌਡੀ ਹੈ, ਨੈਣ ਕਲਾਂ ਦੀ ਧਰਤੀ ਹੈ, ਜ਼ਿਲ੍ਹਾ ਪਟਿਆਲਾ ਹੈ, ਗੁੱਗੇ ਮਾੜ ਦੀ ਧਰਤੀ ਦੇ ਉੱਤੇ ਆਹ ਮੁੰਡਾ ਬੜਾ ਸ਼ਾਰਪ ਬ੍ਰੇਨ ਹੈ, ਬੜੇ ਸ਼ਾਂਤ ਸੁਭਾਅ ਨਾਲ ਖੇਡਦਾ ਹੈ। ਇੱਕ ਪਾਸੇ ਚਿਰਾਗ ਦੀ ਨਾ ਸੱਟ ਖਾ ਬੈਠਾ ਹੈ, ਬਲੱਡ ਨਿਕਲ ਰਿਹਾ ਹੈ, ਲਹੂ ਵਗ ਰਿਹਾ ਮੇਰੇ ਵੀਰੋ, ਪਰ ਨੌਜਵਾਨ ਆਓ ਜਾਂਦਾ ਹੈ ਬਬਲੀ ਫੁੱਲ ਦਾ ਆ ਪਿੰਡਾ ਭੇਜਿਆ ਪਿਆ ਮੁੜ ਕੇ ਨਾਲ। ਅਗਲੀ ਰੇਡ ਰਕੇਸ਼ ਆ ਗਿਆ,
ਰਕੇਸ਼ ਆ ਗਿਆ। ਬਬਲੀ ਦੇ ਲਈ ਸਾਡੇ ਬਹਾਦਰ ਸਿੰਘ ਦੀ ਸੜਕ ਆਪਣਾ ਵੱਡੇ ਪਿਆਰ ਪੁੱਜਦੇ ਕਰਦੇ ਆ। ਲਓ ਕਹਿੰਦੇ ਰਕੇਸ਼ ਜਸਪ੍ਰੀਤ ਜੱਸੀ ਬੁੱਟਰ ਪ੍ਰਧਾਨ ਸਾਹਿਬ ਦਾ ਉੱਚੇ ਤੌਰ ਤੇ ਧੰਨਵਾਦ ਹੈ। ਰੁਪਿੰਦਰ ਬਾਈ ਹੁਣੀ ਖਜ਼ਾਨਚੀ ਨੇ, ਲਖਵੀਰ ਸਿੰਘ ਜੀ ਚੇਅਰਮੈਨ, ਲਖਵਿੰਦਰ ਨੰਬਰਦਾਰ ਹੁਣੀਆਂ ਦਾ। ਪਰ ਆਓ ਉੱਡ ਜੋ, ਉੱਡ ਜੋ, ਉੱਡ ਜੋ, ਕਰੀ ਤੁਰਿਆ ਰਿਹਾ ਮੁੰਡਾ, ਬੱਲੇ ਬੱਲੇ ਕਰਵਾ ਰਿਹਾਗਾ। ਰੇਡ ਕਹਿੰਦੇ ਭਾਦਸੋਂ ਵਾਲਾ ਬੀਜੇ ਫਿਰ ਪਾਉਂਦਾ ਹੋਇਆ ਪੋਜੇ ਵਾਲੀ ਅਵਤਾਰ ਮੋਹਣੀ ਸਰਪੰਚ ਹੋਣੀ, ਪ੍ਰੀਤਮ ਭਲਵਾਨ ਹੋਣੀ, ਜਗਤਾਰ ਕਟਵਾਰਾ ਇੰਗਲੈਂਡ ਤੋਂ ਮਾਨ ਕਰਦਾ ਮੁੰਡੇ ਦੀ ਖੇਡ ਦੇ ਉੱਤੇ ਔਰ ਰੇਡ ਪਾਉਣ ਦੇ ਲਈ ਭਾਦਸੋਂ ਦਾ।
ਆਓ ਖੇਡ ਦੇ ਮੈਦਾਨ ਵਿੱਚ ਅੱਗ ਨਿਕਲੇ, ਨੈਣ ਕਲਾਂ ਵਿੱਚ ਯਾਰੋ ਕੱਪ ਚੱਲਦਾ ਹੈ। ਖੇਡ ਦੇ ਮੈਦਾਨ ਵਿੱਚ ਅੱਗ ਨਿਕਲੇ, ਨੈਣ ਕਲਾਂ ਵਿੱਚ ਯਾਰੋ ਕੱਪ ਚੱਲਦਾ ਹੈ। ਐਨ ਕੱਪ ਟੌਪ ਦਾ ਹੈ, ਖਿਡਾਰੀ ਟੌਪ ਦੇ ਹੈ, ਆ ਰੇਡਰ ਤੇਜ਼ ਹੈ, ਟੱਚ ਵੱਜ ਗਿਆ ਤੇ ਰੇਡਰ ਭੱਜ ਗਿਆ, ਟੱਚ ਵੱਜ ਗਿਆ, ਰੇਡਰ ਭੱਜ ਗਿਆ। ਵਿਜੇ ਭਾਸੋਂ ਵਾਲਾ ਅੱਜ ਵਿਜੇ ਕਿਹਨੂੰ ਨਸੀਬ ਹੁੰਦੀ ਹੈ, ਜਿੱਤਾਂ ਕਿਹਨੂੰ ਨਸੀਬ ਹੁੰਦੀਆਂ। ਜਿੱਤਾਂ ਜਿੱਤ ਦੁਨੀਆ ਜਿੱਤੀ, ਹਾਰਨ ਸਿੱਖ ਫਕੀਰਾ। ਜਿੱਤਣ ਦਾ ਮੁੱਲ ਚਾਰ ਕੌਡੀਆਂ, ਹਾਰਨ ਦਾ ਮੁੱਲ ਹੀਰਾ। ਹੀਰਾ ਵਿਕਦਾ ਲੱਖ ਕਰੋੜੀ, ਕੌਡੀ ਵਿੱਚ ਕਸੀਰਾਂ। ਜਿਸ ਬੰਦੇ ਨੇ ਹਾਰ ਨਾ ਮੰਨੀ ਉਹ ਬੇਮੁਰਸ਼ਿਦ ਬੇ ਪੀਰਾ, ਉਹ ਬੇਮੁਰਸ਼ਿਦ ਬੇ ਪੀਰਾ। ਪਰ ਇਹ ਸਾਈਡ
ਰਕੇਸ਼ ਰਕੇਸ਼ ਤੇ ਡਬਲ ਟੱਚ ਤੇ ਕੰਮੇ ਔਜਲੇ ਦਾ ਕਹਿੰਦੇ ਇੰਗਲੈਂਡ ਤੋਂ, ਨਾਲ ਪਾਲਾ ਬਾਜਵਾ ਤੇ ਗੀਤਾ ਬਾਜਵਾ। ਮਨੀ ਕਹਿੰਦਾ ਆਪਣੇ ਮਿੱਤਰ ਨੇ, ਉਹਨਾਂ ਦਾ ਉੱਚੇ ਉੱਚੇ ਤੌਰ ਤੇ ਧੰਨਵਾਦ ਆ ਸਾਰੇ ਮਿੱਤਰਾਂ ਦਾ। ਅਗਲੀ ਰੇਡ ਹੋਲਡ ਵਾਲਾ ਸਤਿੰਦਰ ਭੰਗੂ ਕਹਿੰਦੇ ਕਾਲੀਆ ਪਿੰਡਾ।
ਲੈ ਵੀ ਜਸ਼ਨ ਜੱਫਾ ਲੱਗੂਗਾ ਕਿ ਨਹੀਂ ਲੱਗੂਗਾ? ਇਹ ਲੋਕ ਸ਼ਰਤਾਂ ਲਾਉਂਦੇ ਐ, ਇਹ ਲੋਕ ਸ਼ਰਤਾਂ ਲਾਈ ਬੈਠੇ ਐ ਵੀ ਜੱਫਾ ਤੇ ਹੁਣ ਲੱਗੂਗਾ ਹੀ ਲੱਗੂਗਾ, ਜੱਫਾ ਤੇ ਹੁਣ ਲੱਗੂਗਾ ਹੀ ਲੱਗੂਗਾ। ਲੈ ਵੀ ਰਾਜਿਆ ਵੇਖ ਜੱਫਾ, ਵੇਖ ਜੱਫਾ, ਵੇਖ ਜੱਫਾ।
ਆਓ ਕਹਿੰਦੇ ਸੋਨੂ ਰਾਜਪੁਰੇ ਭੈਣ ਵਾਲਾ ਬੱਲੇ ਬੱਲੇ ਕਰਵਾ ਗਿਆ ਆਪਣੀ ਟੀਮ ਦੇ ਲਈ। ਖੇਡ ਮੈਦਾਨ ਦੇ ਵਿੱਚ ਸੋਨੂ ਨੇ ਜੱਫਾ ਲਾਇਆ ਰਾਜਪੁਰੇ ਭੈਣ ਪਿੰਡ ਦੀ ਧਰਤੀ ਦਾ, ਜ਼ਿਲ੍ਹੇ ਜੀਂਦ ਵਾਲਾ ਮੁੰਡਾ ਕਮਾਲ ਕਰਦਾ ਹੋਇਆ। ਕਮਾਲ ਹੋਈ ਜਾਂਦੀ ਆ, ਕਮਾਲ ਹੋਈ ਜਾਂਦੀ ਆ। ਨੰਬਰ ਹੋਲਡ ਕਰਵਾਤਾ ਰਕੇਸ਼ ਬਾਪਰੀਏ ਨੇ, ਕਹਿੰਦੇ ਰੇਡ ਪਾਤੀ ਆ। ਬਿੱਟੂਆ ਕਰੋ ਇਹ ਤਿਆਰੀ, ਅਵਤਾਰ ਕਰੋ ਇਹ ਤਿਆਰੀ, ਜਾਂ ਕਹਿੰਦੇ ਉੱਭਾ ਵਾਲੀਏ ਨੂੰ ਵੀ ਬੱਲੇ ਬੱਲੇ ਅੱਜ ਕਰਾ ਦੇ, ਫੇਰ ਦੇਖਿਓ ਕਹਿੰਦੇ ਬਾਤਾਂ ਬਣਦੀਆਂ। ਆ ਹੈ ਅਵਤਾਰ ਸਿੰਘ, ਪਰ ਬਾਪਰੀਆ
ਹੁਣ ਮੁੰਡਾ ਉਹ ਆਉਂਦਾ ਬਾਈ, ਮਾਰਿਓ ਤਾੜੀਆਂ ਯਾਰ ਜ਼ੋਰਦਾਰ, ਜ਼ੋਰ ਬਾਹਲਾ ਲੱਗਦਾ ਜਿਹੜੇ ਖੇਡਦੇ ਐ। ਤਾੜੀਆਂ ਮਾਰ ਕੇ ਦੱਸਿਓ ਜਰਾ ਵੀ ਖੇਡ ਚੰਗੀ ਲੱਗਦੀ ਹੈ ਕਿ ਨਹੀਂ ਲੱਗਦੀ ਹੈ। ਤਾੜੀਆਂ ਮਾਰਿਓ ਜ਼ੋਰਦਾਰ। ਵੀ ਇਹ ਪਾਸੋਂ ਵਾਲਾ ਹਾਈਟ ਘੱਟ ਹੈ, ਕੱਦ ਕਾਠ ਘੱਟ ਹੈ, ਪਰ KABADDI ਦੇ ਲਈ ਦਲੇਰੀ ਚਾਹੀਦੀ ਹੈ। ਇਹਦੇ ਵਿੱਚ ਜਿਗਰ ਹੈ, ਇਹਦੇ ਵਿੱਚ ਹੌਸਲਾ ਹੈ, ਇਹਦੇ ਵਿੱਚ ਜਨੂਨ ਹੈ। ਆਹ ਵੇਖਦਾ ਹੈ ਕਿ ਮੇਰੇ ਵੀਰੋ ਹੁਣ ਵੇਖਦਾ ਸਟਰਗਲਾਂ ਦੇ ਨਾਲ ਮੂਹਰੇ ਦੁਨੀਆ ਦੇ ਆਏ, ਰਾਤੋਂ ਰਾਤ ਕੋਈ ਵੀ ਸਟਾਰ ਨਹੀਂ ਬਣਿਆ। ਸਟਰਗਲਾਂ ਦੇ ਨਾਲ ਮੂਹਰੇ ਦੁਨੀਆ ਦੇ ਆਏ, ਰਾਤੋਂ ਰਾਤ ਕੋਈ ਵੀ ਸਟਾਰ ਨਹੀਂ ਬਣਿਆ, ਪਰ ਆ ਸਟਾਰ ਬਣ ਚੁੱਕਿਆ ਹੈ ਰਕੇਸ਼ ਬੋਪਰੀਆ
ਬਣ ਚੁੱਕਿਆ ਹੈ, ਇਹ ਸਟਾਰ ਬਣ ਚੁੱਕਿਆ। ਬਿੱਲਾ ਕਹਿੰਦਾ ਵੀ ਇਹਦੇ ਮੂਹਰੇ ਸੁਪਰ ਸਟਾਰ ਲੱਗਣਾ ਬਾਕੀ ਹੈ, ਆਹ ਸਟਾਰ ਬਣ ਚੁੱਕਿਆ। ਆਓ ਚਰਚਾ ਕਹਿੰਦੇ ਮੁੰਡਾ ਬੱਲੇ ਬੱਲੇ ਕਰਵਾ ਗਿਆ। ਬਾਹਪੁਰ ਦੀ ਧਰਤੀ ਆ ਕਹਿੰਦੇ, ਜਿਹੜੇ ਸੰਗਰੂਰ ਦੀ ਧਰਤੀ ਆ, ਆਹ ਗੱਲਾਂ ਕਹਿੰਦੇ ਦੂਰ ਦਰਾਡੇ ਤੱਕ ਆ ਆਹ ਮੁੰਡੇ ਦੀਆਂ। ਅਗਲੀ ਰੇਡ ਕਹਿੰਦੇ ਬਬਲੀ ਫੂਲ ਦੇ ਪਿੰਡ ਦਾ, ਮੁਨਕ ਦੇ ਇਲਾਕੇ ਦਾ।
ਲੈ ਵੀ ਗੌਰਵ, ਬੋਲ ਜ਼ਬਾਨੋਂ ਤੀਰ ਕਮਾਨੋਂ ਤੇ ਬੰਦਾ ਗਿਆ ਜਹਾਨੋਂ, ਜਾ ਕੇ ਨਹੀਂ ਮੁੜਦੇ। ਆ ਜੱਫਾ ਲੱਗੂਗਾ ਹੀ ਲੱਗੂਗਾ ਆ ਜੱਫਾ, ਪਰ ਆਓ ਆਓ ਜਾਂਦਾ, ਆਓ ਜਾਂਦਾ ਭਾਈ।
ਆਓ ਜਾਂਦਾ।
ਸਵਾਦ ਆਉਂਦਾ ਕਿ ਨਹੀਂ? ਤਾੜੀਆਂ ਮਾਰਿਓ ਯਾਰ, ਜੇ ਤੇ ਨਜ਼ਾਰਾ ਆਉਣਾ ਦਿਲੋਂ ਤਾੜੀਆਂ ਜ਼ੋਰਦਾਰ। ਰਾਜਾ ਵੇਖ ਵੀ ਮੇਲਾ ਨੱਚਦਾ ਹੈ, ਮੇਲਾ ਅੱਜ ਗਵਾਹੀਆਂ ਭਰਦਾ ਹੈ, ਮੇਲਾ ਅੱਜ ਗਵਾਹੀਆਂ ਭਰਦਾ ਹੈ। ਖੜੇ ਭੁੱਖੇ ਤੇ ਤਿਹਾਏ ਬੜੀ ਦੂਰੋਂ ਦੂਰੋਂ ਆਏ, ਇਹਨਾਂ ਨੂੰ ਨਾ ਕਿਸੇ ਗੱਲ ਦੀ ਘਾਟ ਰੜ ਕੇ ਹੁਣ ਬੋਲਦਾ ਕੌਡੀ ਦਾ ਜਨੂਨ ਆ।
ਅੱਜ ਬੋਲਦਾ KABADDI ਦਾ ਜਨੂਨ ਲੋਕਾਂ ਦੇ ਸਿਰ ਚੜ ਕੇ, ਅੱਜ ਬੋਲਦਾ KABADDI ਦਾ ਜਨੂਨ ਲੋਕਾਂ ਦੇ ਸਿਰ ਚੜ ਕੇ। ਐਨ ਕਾਤਰੋਂ ਵਾਲਿਆ ਤੇ ਗੱਲਾਂ ਟਿਕਾਣੇ ਦੇ। ਮੱਗਰ ਨੇ ਕਹਿੰਦੇ ਉਨੱਤੀ ਹਲਾਤੀ ਆ, ਉਹਨੇ ਇੱਕ ਫਰਵਰੀ ਕਰਤੀ ਆ। ਸਿਹਾਲ ਪਿੰਡ ਦੇ ਵਿੱਚ ਕੱਪ ਖੇਡਿਆ ਜਾਣਾ ਇੱਕ ਫਰਵਰੀ ਦੋ ਹਜ਼ਾਰ ਪੱਚੀ ਆ। ਸਿਹਾਲ ਦੇ ਵਿੱਚ ਪਹਿਲਾ ਪ੍ਰਾਈਜ਼ ਸਵਾ ਦੋ ਲੱਖ।
ਜਸ਼ਨ ਆ ਮੈਚ ਬੜਾ ਹੀ ਤਕੜਾ ਹੈ।
ਆਓ ਬਾਲਾ ਹੀ ਤਗੜਾ। ਜੇ ਜਫਾ ਲੱਗ ਗਿਆ ਰਿਜ਼ਲਟ ਕੁਝ ਹੋਰ ਹੋਣਗੇ, ਜੇ ਜਫਾ ਲੱਗ ਗਿਆ ਰਿਜ਼ਲਟ ਕੁਝ ਹੋਰ ਹੋਣਗੇ। ਆਹ ਪੈਂਦੀ ਰੇਡ ਤੇ ਪੈਂਦੀ ਰੇਡ ਤੇ ਪੈਂਦੀ ਰੇਡ ਤੇ ਪੈਂਦੀ ਰੇਡ।
ਇਹ ਜੱਫਾ ਟਾਮਾ ਹੀ ਖਾਂਦਾ ਅੱਜ ਕੱਲ, ਇਹ ਜੱਫਾ ਟਾਮਾ ਹੀ ਖਾਂਦਾ ਅੱਜ ਕੱਲ, ਇਹ ਜੱਫਾ ਟਾਮਾ ਹੀ ਖਾਂਦਾ ਅੱਜ ਕੱਲ, ਇਹ ਜੱਫਾ, ਇਹ ਜੱਫਾ ਟਾਮਾ ਹੀ ਖਾਂਦਾ ਅੱਜ ਕੱਲ, ਇਹ ਜੱਫਾ ਟਾਮਾ ਹੀ ਖਾਂਦਾ ਅੱਜ ਕੱਲ।
ਪਰ ਅਵਤਾਰ ਅਵਤਾਰ
ਬੋਲੇ ਸੋ ਨਿਹਾਲ।
ਸਾਰੇ ਰੈਫਰੀਆਂ ਦੇ ਲਈ ਸਾਡੇ ਗੁਰਪ੍ਰੀਤ ਸਿੰਘ ਜੀ ਗੋਰਖਾ ਸਰਪੰਚ ਦੋ ਦੋ ਸੌ ਰੁਪਇਆ ਸਾਰੇ ਰੈਫਰੀਆਂ ਦੇ ਲਈ ਪੁੱਜਦਾ ਕਰਦੇ ਆ। ਗੁਰਪ੍ਰੀਤ ਸਿੰਘ ਜੀ ਗੋਰਖਾ ਸਰਪੰਚ, ਉਹਨਾਂ ਵੱਲੋਂ ਸਾਰੇ ਰੈਫਰੀਆਂ ਦੇ ਲਈ ਦੋ ਦੋ ਰੁਪਏ ਦੇ ਮਾਨ। ਰਕੇਸ਼ ਉਧਰ ਸਤਿੰਦਰ ਭੰਗੂ ਕਾਲੀਏ ਵਾਲਾ ਉੱਘਾ ਸਮਾਜ ਸੇਵੀ ਆ, ਅਮਰੀਕਾ ਤੋਂ ਲਾਈਵ ਜੁੜਿਆ ਹੋਇਆ, ਉੱਚੇ ਜਿਹੇ ਤੌਰ ਤੇ ਧੰਨਵਾਦ ਆ।
ਹੈਲੋ, ਜੇਤੂ ਟੀਮ ਜੀ।